ਆ ਦੇਖ ਲੋ ਬਾਈ ਗੱਧੜਾ ਵਾਲੇ ਮੋੜ ਤੋਂ ਝੰਡਾ ਵਾਲੇ ਰੋਡ ਤੇ ਅੱਗ ਲਾਈ ਆ ਕਿਸੇ ਜ਼ਿਮੀਦਾਰ ਨੇ ਕਿਸਾਨ ਨੇ ਅੰਨ ਦਾਤਾ ਜੀ ਨੇ ਤੇ ਬੁਰਾ ਹਾਲ ਕਰਤਾ ਕਈ ਤਰਕਤਾਂ ਨੂੰ ਅੱਗ ਲੱਗ ਚੁੱਕੀ ਆ ਬਹੁਤ ਹੀ ਭਿਆਨਕ ਦੇਖੋ ਤੁਸੀਂ ਕੀ ਹਾਲ ਕੀਤਾ ਜਿਹਦੇ ਵਿੱਚ ਉੱਲੂ ਦੇ ਚਾਰ ਬੱਚੇ ਸੀਗੇ ਜਿਹਦੇ ਵਿੱਚੋਂ ਦੋ ਰੋਸਟਡ ਬਣਾਤੇ ਇਹਨਾਂ ਨੇ ਸਾੜਤੇ ਜਮਾ ਦੋ ਅਸੀਂ ਵੀਰ ਮੇਰੋਂ ਬਚਾਏ ਆ ਉਹ ਵੀ ਤੁਹਾਨੂੰ ਦਿਖਾਉਣੇ ਆ ਪਹਿਲਾ ਵਾਲੀ ਵੀਡੀਓ ਦੇ ਵਿੱਚ ਵੀ ਪਾਇਆ ਗਿਆ ਅਪੀਲ ਆ ਮੇਰੀ ਕਿਸਾਨ ਵੀਰਾਂ ਨੂੰ ਇਹ ਨਾ ਕੀਤਾ ਜਾਵੇ ਭਰਾਵਾ ਸੌਖੇ ਸੀ ਹੋਈਏ ਵੀ ਕਿੱਥੇ ਸਾਡੇ ਬੱਚਾ ਨਾ ਵੀ ਇਹੀ ਕੁਛ ਹੁੰਦਾ ਤਾਂ ਇਹ ਉਹ ਬਲਾਨਾ ਮਰ ਗਿਆ ਇੱਕ ਢੂੰਕਾ ਮਰ ਗਿਆ ਢੀਕਾ ਲੱਗੇ ਤੇ ਮਰਨਾ ਹੀ ਆ ਭਾਈਓ ਜੇ ਕਿਸੇ ਦੇ ਬੱਚੇ ਬਚਾਉਂਗੇ ਤਾਂ ਇਹੀ ਹੋਣੀ ਆ ਸਾਡੇ ਨਾਲ ਨਾ ਇਹ ਧੱਕਾ ਕਰੋ ਇਹੀ ਕਿਸਾਨ ਆ ਪੰਛੀਆਂ ਨੂੰ ਜਾਨਵਰਾਂ ਨੂੰ ਖੇਤਾਂ ਦੇ ਵਿੱਚ ਵੀ ਨਾ ਛੱਡਦਾ ਸੀ ਕਿਸੇ ਟਾਈਮ ਤੇ ਅੱਜ ਇਹ ਆ ਹਲ ਕਰਦੇ ਆ ਉਹ ਵੀ ਸਰਕਾਰੀ ਤਰਖਤ ਵੀਰ ਮੇਰੇ ਉਹ ਜੇ ਕੋਈ ਟੰਬਾ ਵੱਢ ਕੇ ਲੈ ਜਾਏ ਪਰਚਾ ਪੈਂਦਾ ਇਹਦਾ ਤਾਂ ਹੱਕ ਬਣਦਾ ਪਰਨਨ ਦੇ ਨਾ ਦੇਖੋ ਤੁਸੀਂ ਬੇਰੀ ਸਰਕਾਰੀ ਅੱਗ ਲੱਗੀ ਹੋਈ ਆ ਦੇਖੋ ਸਰਕਾਰੀ ਸੜਕ ਨੂੰ ਅੱਗ ਲਾਈ ਵੀ ਇਹਨਾਂ ਨੇ ਆਹ ਦੇਖੋ ਗਿੱਦਲ ਵਾਲੇ ਮੋੜ ਤੋਂ 2 ਕਿਲੋਮੀਟਰ ਜਿਹੜਾ ਬੰਦਾ ਮਰਜ਼ੀ ਅੰਕਵਾਰੀ ਕਰ ਲੈ ਸੱਪ ਤਾਂ ਲੱਗ ਜੂ ਵੀ ਕਿਹਦੇ ਖੇਤ ਚ ਲੱਗੀ ਹੈ ਕਿਨੇ ਲਾਈ ਆ ਆ ਦੇਖੋ ਤੁਸੀਂ ਜਿਉਂਦੇ ਬੱਚੇ ਦੋ ਬੱਚੇ ਮਰ ਚੁੱਕੇ ਦੋਵਾਂ ਨੂੰ ਉਸੇ ਪਾਣੀ ਪੁਣੀ ਪਾ ਕੇ ਬਚਾਇਆ ਆਹ ਦੇਖ ਲਓ ਤੀਜਾ ਕਿੱਥੇ ਜਿਹੜਾ ਰੋਸਟਡ ਬਣਿਆ ਆ ਬੱਠੇ ਦੋ ਬੱਚੇ ਬਾਈ ਬਹੁਤ ਔਕੇ ਬਚਾਇਆ ਇਹ। ਕੱਤੇ ਤੁਹਾਨੂੰ ਪਹਿਲਾ ਵਾਲਾ ਵੀਡੀਓ ਦਿਖਾਇਆ ਸੀ ਰੋਸਟਡ ਬਣ ਚੁੱਕਿਆ ਮਰ ਚੁੱਕਿਆ ਵਿਚਾਰਾ। ਮਨ ਨੂੰ ਲੱਭਿਆ ਨਹੀਂ ਹੁਣ ਮੈਂ ਆ ਬਿਆ। ਦੇਖ ਲਓ ਤੁਸੀਂ ਟੇੜਾ ਖੇਤ ਸੀ ਵਿਚਾਰਾ ਉਹ ਵੀ ਭੱਜ ਗਿਆ ਸੀਰੀ ਨੂੰ ਵੀ ਸੱਤ ਲਿਆ ਵੀ ਉਹਰੇ ਆ ਜਾ ਬਾਈ। ਸੀਰੀ ਸੀਗਾ ਖੇਤ ਜਿਹੜਾ ਸਾਡੇ ਨਾਲ ਹੈਲਪ ਕਰਦਾ ਸੀ ਬੁਝਾਉਣ ਦੀ ਉਹਨੂੰ ਵੀ ਸੱਤਿਆ ਗਿਆ ਬਾਈ ਮੇਰੋ। ਉਹਨੂੰ ਵੀ ਜ਼ਿੰਮੇਦਾਰ ਨੇ ਦੂਜੇ ਖੇਤ ਸੱਤ ਲਿਆ ਬੁਝਾਉਣ ਦੀ ਬਜਾਏ ਅਸੀਂ ਰਾਹੀ ਬੰਦੇ ਲੱਗੇ ਉਹਨੂੰ ਲੱਗਣ ਦੀ ਬਜਾਏ ਉਹਦੇ ਘਰੇ ਸੱਤ ਲਿਆ। ਉਦੋਂ ਦੂਜੇ ਗੇਟ 'ਚ ਸੱਦ ਲਿਆ ਵੀ ਇੱਥੇ ਕੰਮ ਆ ਇੱਥੇ ਆਇਆ ਮੱਚਦਾ ਕੋਈ ਮੱਚੀ ਜਾਵੇ ਰਕਤ ਮੱਚੇ ਸੜਕ ਮੱਚੇ ਕੋਈ ਮੱਚੇ ਜੱਟ ਨੂੰ ਕੋਈ ਨਹੀਂ ਪੁੱਛਦਾ ਆਹ ਦੇਖ ਲਓ ਫਿਰ ਕਹਿਣ ਵਾਲਾ ਮਾੜਾ ਆਹ ਦੇਖੋ ਤੁਸੀਂ ਖੱਖਾ ਖੱਪਾ ਕੇ ਦੇਖੋ ਤੇ ਜਿੱਤੋ ਹਿੰਮਤ ਅਜਿਹੀ ਨਾ ਅਗਲੀ ਆਹ ਹਾਲ ਹੋਣਾ ਤੁਹਾਡਾ ਵੀ ਯਾਦ ਰੱਖੋ ਗੱਲ ਅੱਜ ਦੀ ਮੇਰੀ ਆਹ ਦੇਖੋ